ਈੜਾਈ ਅਸੀਂ ਟੀਮ ਮੰਗ ਲਿਆ ਸੀ ਕੀ ਕਰਦੇ ਇਹ ਸਰ ਜੀ ਮਾਨ ਜੋ ਕਐਸਪੀ ਸਾਹਿਬ ਬਠਿੰਡਾ ਡੀਐਸਪੀ ਸਾਹਿਬ ਤਰਮੰਡੀ ਸਾਹਿਬ ਉਹਦੀ ਹਦਾਇਤਾਂ ਅਨੁਸਾਰ ਜਿਹੜੇ ਮਾੜੇ ਅੰਸਰ ਸੀ ਉਹਨਾਂ ਦੀ ਨਿਗਰਾਨੀ ਰੱਖੀ ਜਾ ਰਹੀ ਸੀ ਉਸੇ ਦੌਰਾਨ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਗੁਰਪ੍ਰੀਤ ਸਿੰਘ ਜਿਹੜਾ ਫੁੱਲੋ ਖਰੀਦਦਾ ਰਹਿਣ ਵਾਲਾ ਹੈ ਇਹਦੇ ਕੋਲੇ ਗੈਰ ਕਾਨੂੰਨੀ ਅਸਲ ਹੈਗਾ ਤੇ ਉਹਦੇ ਸਹੁੰ ਵਿੱਚ ਅਸੀਂ ਨੂੰ ਅਰੈਸਟ ਕਰਕੇ ਦੇਖੋ ਇੱਕ 32 ਦਾ ਦੇਸੀ ਪਿਸਟਲ ਤੇ ਦੋ ਰਾਉਂਡ ਜਿਹੜੇ ਜ਼ਿੰਦਾਬਰਾਮਤ ਕੀਤੇ ਨੇ ਜੀ ਕਿ ਤੁਲਿਆਂ ਦਾ ਕੋਈ ਜਾਂਚ ਕੀਤੀ ਜਾਦੀ ਹੈ ਕਿ ਮਾਨਸਾ ਕੀ ਸੀ ਹਾਂਜੀ ਸਰ ਜੀ ਜਿੰਨਾ ਕ ਅਸੀਂ ਇਸ ਤੋਂ ਤੱਕ ਕੀਤੀ ਹੈ ਇਹਦੇ ਪਿੰਡ ਦਾ ਇੱਕ ਰਹਿਣਾ ਵਾਲਾ ਮੁੰਡਾ ਹੈ ਉਹ ਤੋਂ ਇਹਨੂੰ ਵੈਪਨ ਲਿਆ ਸੀਗਾ ਤੇ ਇਹਨੇ ਐਮਪੀ ਤੋਂ ਮਗਾਇਆ ਸੀ ਵੈਪਨ ਕਾਰਨ ਇਹ ਸੀ ਕਿ ਇਹ ਇਕੱਲੇ ਨਸ਼ਾ ਵੇਚਣ ਦਾ ਕੰਮ ਕਰਦਾ ਸੀਗਾ ਤੇ ਪਿੰਡ ਦੇ ਇੱਕ ਦੋ ਨੌਜਵਾਨੇ ਨੂੰ ਇਹ ਕੰਮ ਤੋਂ ਰੋਕਦੇ ਸੀ ਇਹਨਾਂ ਦੀ ਆਪਸ ਚ ਲੜਾਈ ਵੀ ਹੋਈ ਸੀਗੀ ਇਸ ਕਰਕੇ ਇਹਨੇ ਵੈਪਨ ਉਹਨਾਂ ਦੀ ਸੇਫ ਦੀ ਆਪਣੇ ਕੋਲ ਲਿਆਂਦਾ ਸੀ ਜੀ ਪਹਿਲਾਂ ਵੀ ਮਾਮਲੇ ਦਰਜੇ ਨੇ ਹਾਂਜੀ ਇਹ ਤੇ ਦੋ ਆਲਰੇਡੀ ਪਹਿਲਾ ਮੁਕੱਦਮੇ ਕੰਟੀ ਦਾ ਮੁਕੱਦਮਾ ਦਰਜ ਹੈ ਕਿ ਸ਼ਰਾਬ ਦਾ ਮੁਕੱਦਮਾ ਦਰਜ ਹੈ ਜੀ ਕੀ ਕਰਦੇ ਕੀਤੀ ਹੈ ਸਰ ਇਹ ਤੇ ਅਸੀਂ 134 ਨੰਬਰ ਮੁਕੱਦਮਾ ਜਿਹੜਾ ਆਰਮ ਜੈਕਟ ਤਹਿਤ ਦੇਤਾ ਅਗਲੀ ਤਫਤੀਸ਼ ਜਾਰੀ ਹੈ ਜਿੱਥੋਂ ਇਹਨੇ ਵੈਪਨ ਲਿਆਂਦਾ ਹੈ ਜਿੱਥੇ ਜਿੱਤੇ ਵਰਤਿਆ ਉਹ ਜੋ ਵੀ ਇਹਦੇ ਵਿੱਚ ਆਊਗਾ ਉਹ ਅਗਲੀ ਤਫਤੀਸ਼ ਦਰਾਂ ਫਰਜ਼ ਤਫਤੀਸ਼ ਦਰਾਂ ਲਿਆਂਦਾ ਜਾਊਗਾ ਇਹਦੇ ਨਾਲ ਉਹ ਉਹ ਬੰਦੇ ਸ਼ਾਮਿਲ ਹੋ ਸਕਦੇ ਹਾਂਜੀ ਹੋ ਸਕਦਾ ਹੈ ਜੀ ਅਗਲੀ ਤਫਤੀਸ਼ ਦੇ ਵਿੱਚ ਸੱਤ ਗੇੜੇ ਘੜਦੇ ਘਰਾ ਠਾਣੇ ਦੇ ਘੜਦੇ ਸੱਤ ਗੇੜੇ ਠਾਣੇ ਦੇ ਬੜਾ ਪਰ ਬਸ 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 ਥੋੜੀ ਜਿਹੀ ਬਹੁਤ ਹੈ